ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਮੱਝ, ਤਿੰਨ ਮੱਝ, ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ।
ਤਿੰਨ ਹੀ ਮੱਝਾਂ ਆ, ਦੋ ਮੱਝਾਂ ਗਾਂ।
ਸੂਈਆਂ ਸਵਾਈਆਂ ਵਾ, ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਦੋ ਡੰਗ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਆਪ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਫਿਰ ਇੱਕ
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ, ਅਠਾਨਵੇਂ ਸੱਤ ਸਤਾਹਠ ਛੇ ਡਬਲ ਜ਼ੀਰੋ ਵੀਹ।
ਫੋਨ।
ਉਹ ਵੀ ਨੰਬਰ ਦੋਵੇਂ ਦੇ ਦਾਂਗੇ ਨਾਲ।
ਠੀਕ ਹੈ ਜੀ। ਤੇ ਆ ਗਾਂ ਸੱਜਰ ਸੂਈ ਜੇ?
ਗਾਂ ਸੂਈ ਹੈ ਤਾਜੀ,
ਕਿੰਨੇ ਦਿਨਾਂ 'ਚ ਸੂਈ ਜੇ?
ਇਹਨੂੰ ਸੂਈ ਨੂੰ ਕੋਈ ਅੱਜ ਦਸ ਕੁ ਅੱਠ ਦਸ ਦਿਨ ਹੋ ਗਏ ਆ।
ਅੱਛਾ।
ਇਹਦੇ ਕਿਤੇ ਭਾਈ ਮੈਂ ਨਾ ਰਾਤੀ ਨਾ ਆਵਾਂ, ਇਹਦੇ ਕਿਤੇ ਜੇ ਦਾ ਟੁੱਟਾ ਮੜਿਆ ਇੱਕ ਦਿਨ ਰਹਿ ਗਿਆ ਮਸਲਾ, ਮੈਂ ਗੰਦ ਜਿਹਾ ਮਾਰ ਲਈਏ।
ਅੱਛਾ।
ਦੱਸਿਆ ਚੰਗਾ ਨਾ ਮੇਰਾ ਵੀਰ, ਮੁੜ ਕੇ ਦਾ ਲਾਮਾ ਲੈਣਾ ਭਾਈ, ਉਹ ਮਾੜਾ ਵਾ।
ਆ ਦੇ ਆ ਜਾ। ਹਾਂਜੀ ਹਾਂਜੀ, ਆ ਦੇ।
ਠੀਕ ਹੈ ਗੱਲ, ਆਪਾਂ ਲਾਮਾ ਨਹੀਂ ਲੈਣਾ।
ਠੀਕ ਹੈ, ਇਹੋ ਜਿਹਾ ਦਹੀਂ ਕੱਢਣ ਹਲਕਾ ਹਲਕਾ।
ਤਾਂ ਉਹਦਾ ਮੈਂ ਡਾਕਟਰ ਨੂੰ ਫੋਨ ਕੀਤਾ, ਦਵਾਈ ਸ਼ਾਇਦ ਆਂਦਾ ਭਰ ਜਾਊਂਗਾ, ਆਇਆ ਨਹੀਂ ਹੈ। ਦੱਸਿਆ ਗੱਲ ਚੰਗੀ ਦੀ ਸਾਨੂੰ ਕਿਸੇ ਵੀਰ ਨੇ, ਪਰ ਸਾਨੂੰ ਨਹੀਂ ਦੱਸਿਆ, ਪਰ ਆਪਾਂ ਦੱਸ ਕੇ ਦੇਣੀ ਭਾਜੀ।
ਕਈ ਵਾਰੀ ਵੈਸੇ ਥੋੜੀ ਬਹੁਤੀ ਚਰਬੀ ਜੀ ਮਾਰਦੀਆਂ ਵਾ।
ਕਿ ਇਹਦੇ ਘਰ ਜਾ ਕੇ ਚਰਬੀ ਮਾਰੀ ਮੋਟੀ ਮਾਰੀ ਮੋਟੀ ਕਵੇ ਵੀਰ ਨੂੰ ਦੱਸਿਆ ਨਹੀਂ।
ਠੀਕ ਹੈ ਜੀ।
ਆਹ ਬੱਚਾ ਜਿਹਦਾ ਹਾਂ, ਤੇ ਜਮਾਂਦਰੂ ਹੀ ਤੇਲ ਜੇ ਮਗਰ ਖਾਂਦੀ, ਜਮਾਂਦਰੂ ਤੇਲ ਜੇ
ਹਾਂ, ਆਹ ਬੱਚਾ ਜੇ ਇਹਦਾ। ਅੱਛਾ, ਮਗਰਲੇ ਥਣ ਤੇ ਲੜਿਆ। ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਆ।
ਭਾਜੀ। ਦੁੱਧ ਪੰਦਰਾਂ ਸੋਲਾਂ ਕਿਲੋ ਮੱਛੀ ਭਰੀ ਆ ਨਾ, ਹੁਣ ਹੁਣ ਛੇ ਸੱਤ ਕਿਲੋ ਹੋਊਗਾ ਜੀ।
ਠੀਕ ਆ।
ਆਪਾਂ ਛੇ ਕਿਲੋ ਕਰਕੇ ਦਵਾਂਗੇ, ਬੋਲੇ ਵਾਲਾ ਹਿਸਾਬ ਜੇ ਮੰਨ ਲਾ ਆਪਾਂ ਨਾ ਵੱਧ ਆਪਾਂ ਕੰਮ ਉਹਨਾਂ ਦੱਸੀ ਜਿੰਨਾ ਹੈਗਾ ਜੀ। ਛੇ ਲਾ ਦੇ, ਉਹ ਸੱਤ ਲਾ ਦੇ।
ਛੇ ਸੱਤ ਲੀਟਰ ਦੇ ਲਾਗੇ ਬੰਨੇ ਹੁਣ ਜਿਹੜਾ ਕਹਿੰਦੇ ਵੀ ਹੈਗਾ ਏ, ਤੇ ਬਾਕੀ ਹੁਣ ਆਪੇ ਗਾਂ ਵੱਧ ਜੂਗੀ।
ਹਾਂ, ਦੁੱਧ ਭਾਈ ਪੰਦਰਾਂ ਸੋਲਾਂ ਕਿਲੋ ਮੱਛੀ ਭਰੂ ਚਾਹੇ ਘਰ ਘਰ ਦੀ ਵੱਡੀ ਮੱਛੀ ਆ।
ਕਿੰਨਾ ਕੁ ਉਤਰਾ ਕਰੀ ਜਾਊਗੀ?
ਇਹ ਕਿਹੜੀ ਆਮ ਬਰੀਡ ਬਰੂਡ ਵੇਖੋ ਚੰਗੀ ਆ, ਬਰੀਡ ਚੰਗੀ ਵੇਖੋ ਆਮ ਥੋੜਾ ਤਿੰਨਾਂ ਤਰ੍ਹਾਂ ਦੀ ਭਾਈ ਮੋਘੇ ਵਰਗੀ ਜੇ, ਤਿੰਨ ਥਾਂ ਤੇ ਪਰਨਾਲੇ ਆਉਂਦੇ ਵੇਖੋ ਬਰੀਡ ਦੀ।
ਹਾਂਜੀ ਹਾਂਜੀ। ਕਿਹੜੇ ਕਿਹੜਾ ਥਣ? ਅੱਛਾ। ਤੇ ਮਗਰਲਾ ਥਣ ਨਹੀਂ ਇੱਕ ਚੱਲਦਾ ਹਨਾ?
ਹਾਂ, ਤਾਜੀ ਸੂਈ ਜੇ, ਇੱਥੇ ਕੋਈ ਲਿਆਵੇ ਮੇਰਾ ਵੀਰ ਆਪਣੀ ਪਾਸ ਕਰੇ, ਬੱਚਾ ਮਗਰ ਜੇ ਤਾਜੀ ਸੂਈ ਜੇ।
ਬਾਕੀ
ਅੱਜ ਸੂਈ ਨੂੰ ਪੰਜਵਾਂ ਸੱਤਵਾਂ ਅੱਠਵਾਂ ਦਿਨ ਹੋ ਗਿਆ ਜੇ।
ਠੀਕ ਹੈ। ਤੇ ਉਹ ਬਾਕੀ ਥਣ ਤਿੰਨੇ ਆਪਾਂ ਦੇਖ ਸਕਦੇ ਚੰਗੇ ਆ।
ਤਿੰਨੇ ਓਕੇ, ਬਰੀਡ ਵੇਖੋ ਕਿੱਡੀ ਆ ਕਿਤੇ ਗਾਂ ਭਾਜੀ।
ਹਾਂਜੀ।
ਚਲੋ ਬੱਚੀ ਗਾਂ ਵੀ ਰਕਮ ਦੀ ਆ, ਦੁੱਧ ਦੁੱਧ ਦੇਈ ਜਾਣਾ ਵਾ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਮੈਂ ਕਰਦਾ ਤੇਈ ਹਜ਼ਾਰ ਰੁਪਈਆ।
ਕਿੰਨੇ ਦੀ ਦੇਣੀ ਆ ਇਹ?
ਹਾਂ ਨਾ ਭਾਈ ਵੀਹ ਦੇ ਦਈਏ
ਦੋ ਹਜ਼ਾਰ ਹੋਰ ਛੱਡ ਦਿਓ।
ਭਾਜੀ। ਹਾਂ ਨਾ, ਸਤਾਰਾਂ ਹਜ਼ਾਰ ਦੀ ਵੱਛੀ ਦਵਾਂਗੇ।
ਅੱਛਾ।
ਮੇਰਾ ਵੀ ਸਤਾਰਾਂ ਵਾਲੇ ਫੋਨ ਕਰੇ, ਕੋਈ ਬਾਰਾਂ ਤੇਰਾਂ ਪੰਦਰਾਂ ਵਾਲੇ ਦੇ ਲਾਵੇ ਨਾ। ਨਾ ਤਾਜੀ ਸੂਈ ਹੈ, ਨਹੀਂ ਅਸੀਂ ਦੁੱਧ ਤੇ ਲਿਆ ਕੇ ਨਾ ਫਿਰ ਵੱਛੀ ਵੇਚਾਂਗੇ, ਲਿਆ ਕੇ ਦੁੱਧ ਤੇ ਚੜਾ ਕੇ।
ਠੀਕ ਹੈ ਜੀ। ਹਾਂਜੀ। ਬਾਕੀ ਗਾਂ ਦੁੱਧ ਵਾਲੀ ਆ, ਇਹ ਆ ਵੀ ਕੋਈ ਜਾ ਕੇ ਕਰੀ ਸਾਂਭ ਕਰ ਲੇ ਹਨਾ।
ਹਾਂ, ਸਾਹਮਣੇ ਪਰ ਵਾਲਾ ਕਿ ਜੇ ਤਾਂ ਭਾਈ ਟੋਟਾ ਅੰਦਰ ਰਹਿ ਗਏ ਆਪਾਂ ਦੱਸਣ ਦੇ ਜੇ ਕੋਈ ਵੀਰਾ ਵੀਰ ਬਾਅਦ ਚ ਫੋਨ ਲੱਗ ਜਾਵੇ ਨਾ, ਚਰਬੀ ਜਿਹਨੂੰ ਮਾਰੀ ਮਾਰੀ ਜੀ ਨੇ, ਉਹ ਦਵਾਈ ਦਾ ਦੋ ਚਾਰ ਸੌ ਲੱਗਣਾ, ਚਲੋ ਲਾ ਲੈ ਜਾ ਕੇ।
ਹਾਂਜੀ ਹਾਂਜੀ। ਬਾਕੀ ਅੱਜ ਵੀ ਓਨੇ ਦੀ ਆ ਤੇ ਸਾਰਾ ਸੂਆ ਚੋ ਕੇ ਤੇ ਫੇਰ ਓਨੇ ਦੀ ਆ।
ਹਾਂ,
ਤੇ ਆ ਜਿਹੜੀ ਮਿਨੀ ਮੱਝ ਜੇ ਹੁਣ?
ਇਹ ਮਿਨੀ ਮੱਝ ਇਹਦੇ ਮਗਰ ਕੱਟੀ ਜਿਓ।
ਠੀਕ, ਮਗਰ ਇਹਦੇ ਕੱਟੀ ਆ ਹਨਾ। ਤੇ ਇਹਦੇ ਕੋਲ ਦੁੱਧ
ਹਾਂ, ਦੇਖੋ ਦੁੱਧ ਸੱਤ ਕਿਲੋ।
ਸੱਤ ਕਿੱਲੋ ਦੁੱਧ ਜਿਹੜਾ ਹੈਗਾ ਇਹਦੇ ਕੋਲ।
ਹੂੰ
ਇਧਰੋਂ ਲੈ ਆਓ ਜੀ।
ਗਾਂ ਡੇਢ ਮਹੀਨਾ ਬਣੀ ਨੂੰ ਆਇਆ, ਚੈੱਕ ਨਹੀਂ ਭਾਈ ਹੋਈ ਹੈ।
ਕਰੀ ਤੁਹਾਨੂੰ ਆ ਦਿਖਾ ਦਈਏ ਚੰਗੀ ਤਰ੍ਹਾਂ।
ਹਲੋ ਹਲੋ,
ਕੱਟੀ ਇਹਦੇ ਮਗਰ ਚੰਗੀ ਪਲੀ ਪਲੋਸੀ ਕੱਟੀ ਆ ਇਹਦੇ ਮਗਰ। ਕੱਟੀ ਤੁਹਾਨੂੰ ਦਿਖਾਉਂਦੇ ਆ ਵੀ ਮੱਝ ਸੰਭਣ ਵਾਲੀ ਆ।
ਡੇਢ ਮਹੀਨਾ ਭਾਈ ਬਣੀ ਨੂੰ ਆਇਆ ਜੀ ਗਾਂ।
ਗਾੜੀ ਵੀ ਕਹਿੰਦੇ ਬਣੀ ਆ।
ਚਵਾਈ ਮੜੀ ਖਰਾ ਲਿਆ, ਲਿਆ ਕੱਟੀ ਯਾਰ, ਕੱਟੀ ਲਿਆਵਾਂ। ਹਾਂ, ਆਹ ਵੇਖੋ,
ਆਹ ਥਾਣੇ ਦੇ ਦੇਖ ਸਕਦੇ ਹੋ।
ਆ ਮਗਰ, ਆ ਮਗਰ ਮਾਰੋ, ਦੇਖੋ ਆਹੋ ਕੱਟੀ ਜੇ ਮਿਲਦੀ ਵੀਰ ਜੀ, ਕੱਟੀ ਨਾ ਦੇਵਾਂਗੇ ਤਾਂ ਮੁੰਡਿਆਂ ਦੇ ਕੱਟੀ ਰੱਖ ਲਈਏ, ਪਰ ਕੱਟੀ ਆਪਾਂ ਨਾ ਹੀ ਦੇਵਾਂਗੇ।
ਆਹ ਜਿਹੜੀ ਕੱਟੀ ਜੇ। ਅੱਛਾ, ਠੀਕ ਹੈ ਜੀ। ਪਲੀ ਪਲੋਸੀ ਕੱਟੀ ਆ ਉਸ ਤਰ੍ਹਾਂ ਮਗਰ ਇਹਦੇ।
ਹਾਂ, ਮਿਲਦੀ ਭਾਈ ਕੱਟੀ ਦੇ ਭਾਈ ਮਿਲਦੀ ਜੇ।
ਤੇ ਮਿਲਦੀ ਕੱਟੀ ਤੇ ਹੀ ਆ। ਅੱਛਾ।
ਆਪਾਂ ਕੱਟੀ ਤੋਂ ਬਿਨਾਂ ਵੀ ਦੱਸ ਸਕਦੇ ਹਾਂ, ਕੱਟੀ ਤੋਂ ਬਿਨਾਂ ਵੀ ਕਹਿ ਸਕਦੇ ਹਾਂ ਕੱਟੀ ਪਲੀ ਆ, ਠੀਕ ਹੈ ਗੱਲ, ਪਰ ਆਪਾਂ ਕੱਟੀ ਨਾਲ ਦੱਸ ਕੇ ਭਾਈ ਦੇਣੀ ਹੈ।
ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ।
ਵਹਿਮ ਸਮਾਨ ਯਾਰ
ਪਸਮ ਗਈ ਵੀਰ ਜੀ ਫਿਰ ਬੰਦ ਤੇ।
ਬਸ ਮੈਂ ਬਈ।
ਆ ਥਾਣੇ ਤੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤਾਂ ਦਿਖਾ ਦਿਓ ਚਵਾ ਵੀਰ ਜੀ ਇਹਦਾ।
ਹਾਂਜੀ ਵੀਰ ਜੀ, ਆਏ ਭਾਈ ਕਾਰਡ
ਠੀਕ ਹੈ ਜੀ। ਤੇ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਬਾਕੀ ਬਿਲਕੁਲ ਸਾਫ਼ ਚਵਾ ਵਾ।
ਤੇ ਮੇਰਾ ਵੀਰ ਕੋਈ ਚੈੱਕ ਵੀ ਜਾ ਕਰਾ ਲੇ ਭਾਜੀ, ਆਪਾਂ ਨੇ ਜੇ ਕਰਾਈ ਕੋਈ ਚੈੱਕ ਕਰਾ ਲੇ ਜਾ ਮੇਰਾ ਵੀਰ।
ਅੱਛਾ, ਠੀਕ ਹੈ ਜੀ। ਤੇ ਉਹ ਕੱਟੀ ਗਾੜੀ ਬੰਨੀ ਆ।
ਕੱਟੀ ਤੇ ਬੜਾ ਕਰਦੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਹਲੋ ਭਾਜੀ, ਆਏ ਬੜੇ ਦੁੱਧ ਯਾਰ।
ਆ ਜਿਹੜਾ ਦੁੱਧ ਜੀ।
ਕੱਟੀ ਦੇ ਵੇਖੋ ਜਰਾ ਬੰਦੇ ਕੱਟੀ ਆ ਵੇਖੋ, ਕੱਟੀ ਦੇ ਸਿੰਘ ਸੁੰਗ ਵੇਖੋ ਤੇ ਐ ਕੁੰਡ ਵੱਜ ਗਏ ਜੀ ਵੇਖੋ।
ਤੇ ਹਾਂਜੀ।
ਇਹ ਵੀਰ ਜੀ ਤਾਂ ਕੱਟੀ ਆਪਾਂ ਨਾਲ ਦੇਣੀ ਨਹੀਂ ਪਰ ਹੈਗੀ, ਪਰ ਆਪਾਂ ਹੁਣ ਕੱਟੀ ਦੇ ਮਿਲਦੀ ਕੱਟੀ ਨਾਲ ਦਵਾਂਗੇ।
ਅੱਛਾ। ਅੱਛਾ।
ਕੱਟੀ ਦੇ ਨਾਲ ਦਵਾਂਗੇ ਭਾਜੀ ਇਹ ਸੱਠ ਹਜ਼ਾਰ ਦੀ, ਕੱਟੀ ਤੋਂ ਬਿਨਾਂ ਦੇ ਦਈਏ ਪਚਵੰਜਾ ਦੀ।
ਅੱਛਾ। ਨਹੀਂ ਕਰੀਏ ਕੋਈ ਮਾਨਤਾ ਨਾ ਹੋਰ।
ਭਾਜੀ ਉਹ ਆ ਵੇਲੋ ਕੱਟੀ ਦਾ ਕਿੰਨਾ ਕਰਦੀ ਆ ਵੇਲੋ ਇੱਧਰ।
ਹਾਂਜੀ, ਕੱਟੀ ਦਾ ਜਿਹੜਾ ਪੂਰਾ ਕਰ।
ਕੱਟੀ ਦੇ ਨਾਲ ਹੀ ਭਾਜੀ ਛਪੰਜਾ ਹਜ਼ਾਰ ਦੀ ਦਵਾਂਗੇ। ਹਾਂ ਨਾ ਜੀ, ਤੇ ਕੱਟੀ ਉਹ ਹੀ ਛਪੰਜਾ ਵਾਲਾ ਫੋਨ ਕਰੇ ਕੱਟੀ ਦੇ ਨਾਲ, ਉਦਾਂ ਦਵਾਂਗੇ ਪੰਜਾਹ ਹਜ਼ਾਰ ਦੀ।
ਅੱਛਾ, ਕੱਟੀ ਦੇ ਨਾਲ ਹੀ। ਅੱਛਾ।
ਹਾਂ ਨਾ, ਕੱਟੀ ਤੋਂ ਬਿਨਾਂ ਪੰਜਾਹ ਦੀ, ਕੱਟੀ ਦੇ ਨਾਲ ਛਪੰਜਾ ਵਾਲਾ ਫੋਨ ਲਾਵੇ, ਜੇ ਕੋਈ ਬਵੰਜਾ ਇਕਵੰਜਾ ਵਾਲਾ ਕਵੇ ਉਹ ਵੀਰ ਕੱਟੀ ਨਹੀਂ ਆਪਾਂ ਨਾਲ ਦੇਣੀ।
ਠੀਕ ਆ, ਮਗਰ ਉਹ ਤੇਰਾ। ਅੱਛਾ।
ਫਿਰ ਫਿਰ ਆਪਾਂ ਕੱਟੀ ਨਹੀਂ ਨਾਲ ਦੇਣੀ, ਮੁੜ ਕੇ ਮੇਰਾ ਵੀਰ ਕਵੇ।
ਅੱਛਾ, ਤੇ ਕੱਟੀ ਵੀ ਮਗਰ ਚੰਗੇ ਰੁਪਈਆਂ ਦੀ ਆ।
ਹਾਂ ਭਾਜੀ ਛੇ ਸੱਤ ਹਜ਼ਾਰ ਰੁਪਏ ਮੈਨੂੰ ਕੱਟੀ ਦਾ ਬੰਦੇ ਦੇਣ ਦੇ ਹੁਣ ਵੀ,
ਇਹ ਆ ਵੀ। ਅੱਛਾ। ਉਹੀ।
ਹੁਣ ਵੀ ਛੇ ਸੱਤ ਹਜ਼ਾਰ ਦੇਣ ਦੇ। ਗਾਂ ਡੇਢ ਮਹੀਨਾ ਬਣੀ ਨੂੰ ਇਹ ਚੈੱਕ ਆਪਣੀ ਮੇਰਾ ਵੀਰ ਕਰਾਈ ਜਾ ਕੇ ਆਹ ਵੇਲੋ ਨੂੰ ਚੜ ਗਈ ਥੱਲੇ ਵੇਲੋ।
ਹਾਂਜੀ। ਤੇ ਬਾਕੀ ਇਹ ਆ ਵੀ ਚਲੋ।
ਹਾਂ ਮੇਰਾ ਵੀਰ ਨਾ ਕਵੇ ਕੋਈ ਬਵੰਜਾ ਤਰਵੰਜਾ ਕੱਟੀ ਨਾਲ ਲੈ ਲਾ, ਕੱਟੀ ਨਹੀਂ ਮੈਂ ਨਾਲ ਦੇਣੀ, ਕੱਟੀ ਦੇ ਬਿਨਾਂ ਪੰਜਾਹ ਦੀ ਦੇਵਾਂਗੇ ਤੇ ਕੱਟੀ ਨਾਲ ਛਪੰਜਾ ਹਜ਼ਾਰ ਚੋਂ ਸੌ ਛੋੜ ਕਰਾਂਗੇ, ਪਚਵੰਜਾ ਹਜ਼ਾਰ ਨੌ ਸੌ ਹੀ ਲਵਾਂਗੇ।
ਹਾਂਜੀ ਹਾਂਜੀ। ਅੱਛਾ। ਠੀਕ ਆ ਜੀ।
ਠੀਕ ਹੈ ਨਾ ਗੱਲ?
ਤੇ ਆਹ ਜਿਹੜੀ ਮੱਝ ਜੇ?
ਇਹ ਭਾਈ ਉਹਨਾਂ ਵੀਰ ਨੇ ਲਈ ਆ, ਉਹਦੇ ਵੀਰ ਮਰਿਆ, ਇਹ ਉਹਨੇ ਵੀਰ ਨੇ ਮੱਝ ਲਈ ਆਪਣੇ ਕੋਲੇ, ਇਹਦੀ ਚਵਾਈ ਹੋ ਗਈ ਜੀ।
ਅੱਛਾ। ਅੱਛਾ। ਅੱਛਾ, ਇਹਦੀ ਚਵਾਈ ਕਰਤੀ ਆ।
ਹਾਂ ਉਹ ਥੋੜਾ ਵੀ ਪੈਸਾ ਦਾ ਥੋੜਾ ਹਿਸਾਬ ਦਾ ਲਾਉਣ ਲਿਆ, ਚਲੋ ਮੈਂ ਵੀਡੀਓ ਪਾ ਦਿੰਦੇ ਆਪਾਂ, ਇਹ ਲਈ ਅਗਲੇ ਨੂੰ ਥੋੜਾ ਲਿਆ ਹਿਸਾਬ ਦਾ ਆਪਣਾ ਕਰ।
ਅੱਛਾ। ਅੱਛਾ।
ਇਹ ਕੋ ਦੁੱਧ ਹੋਊਗਾ ਨੌ ਕਿਲੋ।
ਉਹ ਤੇਰਾ ਸੌਦਾ ਹੋ ਗਿਆ ਵਾ?
ਸੌਦਾ ਭਾਜੀ ਹੋਇਆ, ਮੈਨੂੰ ਤਾਂ ਚਵਾਈ ਕਰਨੀ, ਮੈਂ ਤੂੰ ਕਰ ਚਵਾਈ, ਸਵੇਰ ਦਾ ਟਾਈਮ ਹੋਇਆ ਤੱਕ ਟਾਈਮ ਅੱਜ।
ਹਾਂਜੀ ਹਾਂਜੀ।
ਹਾਂ
ਇਹ ਆ ਵੀ ਹੁਣ ਪੈਸਿਆਂ ਦਾ ਥੋੜਾ ਜਿਹਾ ਧਾਰ ਧੂਰ ਦਾ ਪੰਗਾ ਚੱਪਲ ਚੱਲਣ ਦਿਆ ਵਾ।
ਪੈਸਾ ਦਾ ਹਿਸਾਬ ਕਿਤਾਬ ਚੱਲਣ ਡਿਆ ਏ। ਆਹ ਜੇ ਕੱਟੀ ਜੀ, ਆਹ ਜੇ ਕੱਟੀ, ਆਹ ਕੱਟੀ ਜੀ।
ਤੇ ਇਹਦਾ ਬੱਚਾ? ਅੱਛਾ, ਆਹ ਕੱਟੀ ਆ ਇਹਦੀ।
ਹਾਂ ਇਹਨੂੰ ਕੋਈ ਵੀਹ ਲਾ ਲੇ, ਪੰਜੀ ਲਾ ਲੇ, ਮਹੀਨਾ ਲਾ ਲੇ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਹੋਊਗਾ ਨੌ ਕਿਲੋ, ਆਪਾਂ ਪਰ ਅੱਠ ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਆ।
ਹਾਂ ਇਹ ਵੀ ਆਈ ਏ ਲਾਈ ਆ ਗੱਡੀ ਹੁਣੇ ਦਸ ਮਿੰਟ ਹੋਏ ਜੀ, ਤੇ ਆਂਦਾ ਵੀਰ ਚਵਾ ਦੋ, ਮੈਂ ਚਲੋ ਤੁਸੀਂ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਤੇ ਉਹ ਪਰਲੀਆਂ ਮੱਝਾਂ?
ਉਹ ਵੀ ਗਈਆਂ ਜੀ, ਵੱਡੀ ਝੋਟੀ ਆ ਉਹਨਾਂ ਸਾਰੀ ਉਧਰ ਹੀ ਝੋਟੀ ਜੀ।
ਵੀਰ ਜੀ ਹੁਣ ਇੱਥੇ ਬੈਠੇ ਆ। ਬਾਕੀ ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ,
ਹਾਂ
ਉਸ ਤਰ੍ਹਾਂ ਸੋਹਣੀ ਆ ਝੋਟੀ। ਮਗਰ ਇਹਦੇ ਵੀ ਕੱਟੀ ਆ। ਹੁਣ ਅੱਠ ਨੌ ਲੀਟਰ ਹੀ ਆ ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਵੀ ਹੈਗਾ।
ਹਾਂ
ਅਜੇ ਆਪਾਂ ਦੇਖ ਸਕਦੇ ਜੇ ਆਈ ਹੋਈ ਆ। ਅਜੇ ਕੋਈ ਤਿਆਰੀ ਤਿਉਰੀ ਕੁਛ ਨਹੀਂ ਕੀਤੀ। ਇਹਦਾ ਵੈਸੇ ਸੌਦਾ ਹੋਇਆ ਹੀ ਆ ਹੁਣ ਥੋੜਾ ਬਸ।
ਭਾਈ ਇਹ ਦਿਨ ਤੁਹਾਨੂੰ ਚੜਿਆ ਚੜਿਆ ਵਾ ਤੇ ਸਵੇਰ ਸਵੇਰ ਦਾ ਟਾਈਮ ਹੈ, ਤੁਹਾਨੂੰ ਹੁਣ ਏਡੀ ਛੇਤੀ ਚੋਈ ਚਵਾਈ ਆ, ਹਜੇ ਵੇਲੇ ਥਾਣੀ ਵੀ ਉਦਾਂ ਗਿੱਲੇ ਆ।
ਹਾਂਜੀ। ਉਹ ਦੇਖ ਸਕਦੇ ਥਣ ਵੀ ਅਜੇ ਪਤਾ ਲੱਗਣ ਨਹੀਂ ਦਿਆ ਵੀ ਹੁਣੇ ਚਵੇਂ।
ਹਾਂ ਆ ਵੇਖੋ, ਨਾਲੇ ਆ ਵੇਖੋ, ਐਂ ਲਿਓ ਕੈਮਰਾ
ਆਹ ਦੇਖ ਸਕਦੇ ਥਣ ਇਹਦੇ।
ਇੱਧਰ ਲੈ ਜਾ, ਦੁੱਧ ਚੋ ਚੋ ਰੱਖਿਆ ਪਾ ਲਓ, ਉਹ ਲਓ ਆ ਲਓ। ਇਹ ਆਪਾਂ ਦੁੱਧ ਚੋ ਚੋ ਰੱਖਿਆ ਜੀ, ਦੁੱਧ ਚੋਏ ਡੰਗਰ।
ਅਜੇ ਆਹ ਦੇਖ ਸਕਦੇ ਜੀ, ਉੱਤੋਂ ਹੀ ਦੁੱਧ ਪਏ।
ਹਾਂ
ਤੇ ਇਹਦਾ ਫਿਰ ਦੱਸਣਾ ਮੁੱਲ?
ਇਹਦਾ ਵੀ ਜੀ ਦਵਾਂਗੇ ਨੱਬੇ ਹਜ਼ਾਰ ਦੀ।
ਅੱਛਾ।
ਹਾਂ ਹਾਂ ਨਾ ਜੀ ਪੂਰੇ ਸਤਾਸੀ ਹਜ਼ਾਰ ਦੇ ਦਾਂਗੇ।
ਠੀਕ ਆ। ਠੀਕ ਆ, ਚਲੋ ਕੋ।
ਛਿਆਸੀ ਹਜ਼ਾਰ ਦੀ ਭਾਜੀ। ਹਾਂ ਨਾ ਮੈਂ ਸੌ ਵਾਲਾ ਕੰਮ ਛੋੜ ਵਾਲਾ ਹੋਣਾ ਛਿਆਸੀ ਹਜ਼ਾਰ ਦਾ ਬਸ।
ਠੀਕ ਹੈ ਜੀ।
ਮੇਰੇ ਘਰ ਕੋਈ ਦੋ ਡੰਗ ਚ ਹੋਵੇ, ਮੇਰੇ ਘਰ ਤਿੰਨ ਡੰਗ ਚ ਹੋਵੇ, ਮੇਰੇ ਘਰ ਚਵਾਈ ਕਰਕੇ ਖੜੇ, ਮੁੜ ਕੇ ਲਾਮਾ ਨਹੀਂ ਆਪਾਂ ਕਿਸੇ ਕੋਲ ਲੈਣਾ।
ਅੱਛਾ। ਠੀਕ ਹੈ ਜੀ।
ਗਾਂ ਦੇ ਤਾਂ ਟੋਟਾ ਜੇਰ ਦਾ ਹੈਗਾ ਜੇ, ਉਹ ਆਪਾਂ ਪਹਿਲਾਂ ਦੱਸਣ ਦੇ ਕਈ ਵਾਰ ਦੱਸੀਏ ਨਾ ਦੱਸੀਏ, ਆਪਾਂ ਦੱਸ ਕੇ ਦੇਣੀ ਹੈ।
ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।
ਹਾਂ।